ਜੀ ਸਰ, ਅੱਜ ਜਿਹੜਾ ਧਰਨਾ ਲਾਇਆ ਜਾ ਰਿਹਾ ਹੈ?
ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਹਾਂ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਵਿਦਿਆਰਥੀਆਂ ਦਾ ਜਨਰਲ ਹਾਊਸ ਸੱਦਿਆ, ਓਪਨ ਮੀਟਿੰਗ ਸੱਦੀ ਹੈ। ਇਹ ਇਸ ਕਰਕੇ ਸੱਦੀ ਗਈ ਹੈ ਕਿ ਕਰੋਨਾ ਦੀ ਮਹਾਮਾਰੀ ਤੋਂ ਬਾਅਦ ਜਿਹੜਾ ਇਹ ਲੋਕਡਾਊਨ ਕੀਤਾ ਗਿਆ, ਲੋਕਡਾਊਨ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਵੀ ਆ ਗਈਆਂ ਕਿ 16 ਤਰੀਕ ਤੋਂ ਵਿੱਦਿਅਕ ਸੰਸਥਾਵਾਂ ਜਿਹੜੀਆਂ ਦੇ ਵਿੱਚ ਕਾਲਜ ਤੇ ਯੂਨੀਵਰਸਿਟੀਆਂ ਹੈਗੀਆਂ, ਉਹ ਖੋਲ੍ਹੇ ਜਾਣਗੇ। ਅਸੀਂ ਯੂਨੀਵਰਸਿਟੀ ਨੂੰ 2 ਮਹੀਨਿਆਂ ਤੋਂ ਲਗਾਤਾਰ ਮਿਲ ਰਹੇ ਹਾਂ ਕਿ ਕੋਈ ਆਪਾਂ ਰੋਡ ਮੈਪ ਬਣਾ ਕੇ ਕਿਵੇਂ ਆਪਾਂ ਇਹਨੂੰ ਨਾਰਮਲ ਕਰਨਾ, ਇਹਦੇ 'ਚ ਅਸੀਂ ਸਹਿਯੋਗ ਕਰਨ ਦੇ ਲਈ ਤਿਆਰ ਹਾਂ। ਪਰ ਇਹਨਾਂ ਨੇ ਕੀਤਾ ਕੀ? ਇਹਨਾਂ ਨੇ ਇਹ ਆਪਣੇ ਆਪ ਤੇ ਆਟੋਨਮਸ ਬਾਡੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹ ਡਿਸੀਜਨ ਲੈ ਸਕਦੀ ਸੀ। ਇਹ ਕਦੇ ਸੈਂਟਰ ਸਰਕਾਰ ਤੇ ਪਾਉਂਦੀ ਰਹੀ, ਕਦੇ ਇਹ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਦਾ ਬਹਾਨਾ ਦਿੰਦੀ ਰਹੀ। ਸੈਂਟਰ ਸਰਕਾਰ UGC university ਨੂੰ ਚਲਾਉਂਦੀ ਹੈ, ਉਹਨੇ ਤਾਂ 21 ਜਿਹੜਾ ਅਕਤੂਬਰ ਹੈ ਉਦੋਂ ਤੋਂ ਹੀ ਖੋਲ੍ਹਣ ਦਾ ਕਹਿ ਦਿੱਤਾ ਸੀ। ਅਸੀਂ ਉਦੋਂ ਕਿਹਾ, ਇਹ ਉਦੋਂ ਨਹੀਂ ਮੰਨੇ। ਉਸ ਤੋਂ ਬਾਅਦ ਇਹ 16 ਤਰੀਕ ਦੀ ਗਾਈਡਲਾਈਨ ਆ ਗਈ। ਇਹਦੇ 'ਚ ਇਹਨਾਂ ਨੂੰ ਇਹ ਆਜ਼ਾਦੀ ਹੈਗੀ ਹੈ ਕਿ ਇਹ ਇੱਕ ਬੈਟਰ ਪਲੈਨਿੰਗ ਨਾਲ ਯੂਨੀਵਰਸਿਟੀ ਖੋਲ੍ਹ ਸਕਦੇ ਆ, ਪਰ ਇਹਨਾਂ ਨੇ ਉਹ ਨਹੀਂ ਕੀਤੀ। ਸਾਡੇ ਵਿਦਿਆਰਥੀਆਂ ਨੂੰ ਇਹਨਾਂ ਨੇ ਇਹ ਕਿਹਾ ਕਿ ਅਸੀਂ ਇਹ 'ਚੋਂ ਅੱਧੇ ਬੁਲਾਵਾਂਗੇ, ਅਸੀਂ ਇਹਦੇ ਵਿੱਚ ਹੋਸਟਲ ਨਹੀਂ ਦੇਵਾਂਗੇ। ਔਰ ਹੈਰਾਨੀ ਦੀ ਗੱਲ ਇਹ ਕੀਤੀ ਗਈ, MA ਦੇ ਵਿਦਿਆਰਥੀਆਂ ਦੀ ਕਾਉਂਸਲਿੰਗ ਹਜੇ ਹੋਈ ਨਹੀਂ। MA first year 'ਚ ਜਿਨ੍ਹਾਂ ਨੇ ਆਉਣਾ, ਉਹਨਾਂ ਦੀ ਦੂਜੇ ਸਮੈਸਟਰ ਦੀ, ਜਿਹੜਾ ਕਿ ਫਰਵਰੀ ਜਨਵਰੀ ਦੇ ਵਿੱਚ ਜਾ ਕੇ ਪੈਂਦਾ, ਉਹਦੀ ਫੀਸ ਦੀ ਲਿਸਟ ਲਾ ਦਿੱਤੀ ਗਈ। ਵਿਦਿਆਰਥੀਆਂ ਦਾ ਤੁਸੀਂ ਦਾਖਲਾ ਨਹੀਂ ਕਰਵਾਇਆ, ਉਹਨਾਂ ਤੋਂ ਅਗਲੀ ਫੀਸ ਮੰਗੀ ਜਾ ਰਹੀ ਹੈ। ਯੂਨੀਵਰਸਿਟੀ ਇੱਕ ਇੱਕ ਰੁਪਇਆ ਇਕੱਠਾ ਕਰਨ ਦੇ ਲਈ ਵਿਦਿਆਰਥੀਆਂ ਨਾਲ ਉਹ ਧੱਕਾ ਕਰਨ ਲੱਗੀ ਹੋਈ ਹੈ ਜਿਹਦਾ ਕੋਈ ਵੀ ਸਿਸਟਮੈਟਿਕ ਅਪਰੋਚ ਨਹੀਂ ਗੀ। ਨੀਤੀਗਤ ਤੌਰ ਤੇ ਇਹ ਫੇਲ ਫੈਸਲੇ ਆ। ਇਸੇ ਫੇਲ ਮਾਡਲ ਦੇ ਵਿੱਚੋਂ ਸਾਡੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਜਿਹੜਾ ਹੈਗਾ, ਉਹ ਆਪਣਾ ਅਸਤੀਫਾ ਪੇਸ਼ ਕਰ ਚੁੱਕਿਆ। ਇਹ ਸਰਕਾਰ ਦੀ ਨਾਕਾਮੀ ਹੈ ਔਰ ਇਸੇ ਕਰਕੇ ਯੂਨੀਵਰਸਿਟੀ 150 ਕਰੋੜ ਦੇ ਸਿੱਧੇ ਘਾਟੇ 'ਚ ਹੈ, 300 ਕਰੋੜ ਦਾ ਇਹਦਾ ਵਿੱਤੀ ਘਾਟਾ ਹੈਗਾ, 150 ਕਰੋੜ ਦੇ ਵਿੱਚ ਕਰਜ਼ੇ ਦੇ ਵਿੱਚ ਹੈ, ਕਰੋੜਾਂ ਰੁਪਇਆ ਸਾਡਾ ਵਿਆਜ ਦੇ ਵਿੱਚ ਚਲਿਆ ਜਾਂਦਾ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਯੂਨੀਵਰਸਿਟੀ ਨੂੰ ਖੋਲ੍ਹਣ ਦੇ ਲਈ ਕਿ ਪਹਿਲਾਂ ਦੀ ਤਰ੍ਹਾਂ ਇੱਥੇ ਕਲਾਸਾਂ ਲੱਗਣ, ਪਹਿਲਾਂ ਦੀ ਤਰ੍ਹਾਂ ਪੜ੍ਹਾਈ ਹੋਵੇ ਤੇ ਬਾਕੀ ਜਿਹੜੀਆਂ ਸਾਡੀਆਂ ਹੁਣ ਵਿੱਤੀ ਘਾਟੇ ਤੇ ਹੋਰ ਸਮੱਸਿਆਵਾਂ, ਟੀਚਰਾਂ ਦੀ ਘਾਟ, ਇਹ ਸਾਰੀਆਂ ਹੈਗੀਆਂ, ਇਹਦੇ ਲਈ ਅਸੀਂ ਜਨਰਲ ਹਾਊਸ ਸੱਦ ਕੇ ਅੱਜ ਇੱਥੇ ਮੰਗਾਂ ਨੋਟ ਕਰਾਂਗੇ। ਇਸ ਤੋਂ ਬਾਅਦ ਅਸੀਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਦੇਵਾਂਗੇ। ਜੇਕਰ ਇਹਦੇ ਤੇ ਨਹੀਂ ਕੁਝ ਕੀਤਾ ਜਾਂਦਾ ਤਾਂ ਅਸੀਂ ਇਹਦੇ ਉੱਪਰ ਜਿਹੜਾ ਹੈਗਾ ਉਹ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਔਰ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਜੇ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਇੱਥੇ ਇੱਕ ਵਿਦਿਆਰਥੀ ਲਹਿਰ ਹੈ ਜਿਹੜੀ ਉਹ ਉਸਾਰਾਂਗੇ।
ਤੁਹਾਨੂੰ ਇਹ ਲੱਗਦਾ ਕਿ ਇਹ ਪ੍ਰਾਈਵੇਟ ਹਸਪਤਾਲ ਨੂੰ ਵੀ ਇਹ ਦਿੱਤੀ ਜਾ ਸਕਦੀ ਹੈ ਕਿ ਯਾਰ, ਕਿਉਂਕਿ ਇਹ ਬੜੀ ਹੀ ਮਾੜੀ ਪੋਜੀਸ਼ਨ ਜਿਹੜੀ ਹੈਗੀ ਹੈ ਯੂਨੀਵਰਸਿਟੀ ਦੇ ਨਾਲ?
ਇਹ ਜਿਹੜਾ ਇਹ ਸਵਾਲ ਹੈ ਜੀ, ਯੂਨੀਵਰਸਿਟੀ ਦੇ ਵਿੱਤੀ ਜਿਹੜਾ ਸੰਕਟ ਦੇ ਨਾਲ ਜੁੜਿਆ ਹੋਇਆ ਜਿਹੜਾ ਤੁਸੀਂ ਸਵਾਲ ਕੀਤਾ, ਸਾਨੂੰ ਇਹ ਬਿਲਕੁਲ ਲੱਗਦਾ ਕਿ ਸਰਕਾਰ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਬਿਲਕੁਲ ਸੀਰੀਅਸ ਨਹੀਂ ਗੀ।
ਜੇਕਰ ਇਹੀ ਸੋਚਣਾ ਹੁੰਦਾ, ਇੱਕ ਯੂਨੀਵਰਸਿਟੀ ਜੇ ਤੁਹਾਡੀ 150 ਕਰੋੜ ਦੇ ਘਾਟੇ 'ਚ ਸੀਐਮ ਦੇ ਸ਼ਹਿਰ ਦੇ ਵਿੱਚ ਯੂਨੀਵਰਸਿਟੀ ਹੈ, ਤੁਸੀਂ ਇਹ ਦਾਅਵੇ ਕਰਦੇ ਹੋ ਕਿ ਅਸੀਂ ਮਾਤ ਭਾਸ਼ਾ ਪੰਜਾਬੀ ਦੇ ਸਪੂਤ ਹਾਂ। ਪੰਜਾਬੀ ਯੂਨੀਵਰਸਿਟੀ ਮਾਤ ਭਾਸ਼ਾ ਦੇ ਵਿਕਾਸ ਤੇ ਪ੍ਰਸਾਰ ਦੇ ਲਈ ਬਣਾਈ ਗਈ, ਤੁਸੀਂ ਉਹਨੂੰ ਪੈਸਾ ਨਹੀਂ ਦੇ ਰਹੇ। ਇਹਦੇ ਵਿੱਚ ਬਿਊਰੋਕਰੇਟਸ ਦੀ ਜਿਹੜੀ ਕਮੇਟੀ ਬਣਾਈ ਗਈ, ਉਹਨੇ ਬੇਲੋੜੀ ਦਖਲਅੰਦਾਜ਼ੀ ਸ਼ੁਰੂ ਕੀਤੀ ਹੋਈ ਹੈ। ਰਾਜਨੀਤਿਕ ਤੌਰ ਤੇ ਕਾਂਗਰਸ ਹੋਵੇ, ਅਕਾਲੀ ਹੋਣ, ਇਹ ਬੇਲੋੜੀ ਇੱਥੇ ਦਖਲਅੰਦਾਜ਼ੀ ਕਰਦੇ ਆ। ਯੂਨੀਵਰਸਿਟੀ ਦੀਆਂ ਸੜਕਾਂ ਟੁੱਟੀਆਂ ਪਈਆਂ, ਸਾਡੇ ਹੋਸਟਲ ਖਸਤਾ ਹਾਲਤ ਹੋਏ ਪਏ ਆ, ਸਾਨੂੰ ਪੀਣ ਦਾ ਪਾਣੀ ਨਹੀਂ ਉਸ ਤਰ੍ਹਾਂ ਮਿਲ ਰਿਹਾ, ਸਾਡੇ ਅਧਿਆਪਕਾਂ ਦੀ ਗਿਣਤੀ ਘਟੀ ਪਈ ਹੈ। ਇਹ ਸਾਰਾ ਕੁਝ ਇੱਕ ਵਿੱਤੀ ਘਾਟੇ ਨਾਲ ਜੁੜਿਆ ਤੇ ਇਹ ਤਾਂ ਇਹੀ ਗੱਲ ਹੈ ਕਿ ਇਹਨਾਂ ਨੂੰ ਫੇਲ ਕਰਾਰ ਕਰਕੇ ਫਿਰ ਇਹਨੂੰ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਆ, ਜਾਂ ਫਿਰ ਇਹਨੂੰ ਇਹ ਹੈ ਕਿ ਅਸੀਂ ਤਾਲੇ ਲਾਉਣ ਨੂੰ ਹੈ। ਪਰ ਅਸੀਂ ਇੱਕ ਇਹ ਸੁਨੇਹਾ ਦਿੰਨੇ ਆ, ਅਸੀਂ ਇਹ ਐਲਾਨ ਕਰਦੇ ਆ ਕਿ ਯੂਨੀਵਰਸਿਟੀ ਨਾ ਤਾਂ ਇਹਨਾਂ ਸਰਕਾਰਾਂ ਦੇ ਮੰਤਰੀਆਂ ਦੀ ਹੈ, ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ, ਪੰਜਾਬ ਦੇ ਵਿਦਿਆਰਥੀਆਂ ਦੀ ਹੈ। ਜੇਕਰ ਇਸ ਪਾਸੇ ਤੁਰਨਗੇ ਤਾਂ ਅਸੀਂ ਆਪਣੀ ਯੂਨੀਵਰਸਿਟੀ ਨੂੰ ਬਚਾਉਣਾ ਵੀ ਜਾਣਦੇ ਹਾਂ, ਅਸੀਂ ਇਹਦੇ ਉੱਪਰ ਸੰਘਰਸ਼ ਕਰਾਂਗੇ। ਉਹ ਸੰਘਰਸ਼ ਸਾਨੂੰ ਫਿਰ ਕਿਸ ਵੀ ਹੱਦ ਤੱਕ ਕਰਨਾ ਪਵੇ, ਇਹ ਅਸੀਂ ਜ਼ਰੂਰ ਕਰਾਂਗੇ।